ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਲਗਨ ਜੋਗੀਆਂ ਦੇ ਨਾਲ ਜਦੋਂ ਦੀ ਲਾਈ ਐ, ਲਗਨ ਸਾਧੂਆਂ ਦੇ ਨਾਲ, ਲਗਨ ਜੋਗੀਆਂ ਦੇ ਨਾਲ ਜਦੋਂ ਦੀ ਲਾਈ ਐ, ਸਾਨੂੰ ਮਿਲ ਗਈ ਉਦੋਂ ਤੋਂ ਹੀ ਬਾਦਸ਼ਾਹੀ ਐ, ਸਾਨੂੰ ਮਿਲ ਗਈ ਉਦੋਂ ਤੋਂ ਹੀ ਬਾਦਸ਼ਾਹੀ ਐ। ਲਗਨ ਜੋਗੀਆਂ ਦੇ ਨਾਲ, ਲਗਨ ਸਾਧੂਆਂ ਦੇ ਨਾਲ। ਹੋਈਆਂ ਮਜ਼ਾਕਾਂ ਬਹੁਤ, ਕਦੇ ਘਬਰਾਇਆ ਨਹੀਂ, ਪੌਣਾਹਾਰੀ ਨਾਲੋਂ ਕਦੇ ਮਨ ਵੀ ਖਟਾਇਆ ਨਹੀਂ। ਹੋਈਆਂ ਮਜ਼ਾਕਾਂ ਬਹੁਤ, ਕਦੇ ਘਬਰਾਇਆ ਨਹੀਂ, ਪੌਣਾਹਾਰੀ ਨਾਲੋਂ ਕਦੇ ਮਨ ਵੀ ਖਟਾਇਆ ਨਹੀਂ। ਰਹਿੰਦਾ ਬਾਬਿਆਂ ਦਾ ਫਿਰਕਾ, ਰਹਿੰਦਾ ਬਾਬਿਆਂ ਦਾ ਫਿਰਕਾ, ਕੁੱਲੀ ਜੋ ਬਣਾਈ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ। ਲਗਨ ਜੋਗੀਆਂ ਦੇ ਨਾਲ, ਲਗਨ ਫੱਕਰਾਂ ਦੇ ਨਾਲ। ਭਗਤ ਜੋਗੀ ਦਾ ਨਾ ਦਬੇ, ਭਾਵੇਂ ਕੋਈ ਵੀ ਦਬਾਵੇ, ਰਜ਼ਾ ਫੱਕਰਾਂ ਦੇ ਵਿੱਚ ਦਿਨ ਆਪਣੇ ਲੰਘਾਵੇ। ਭਗਤ ਜੋਗੀ ਦਾ ਨਾ ਦਬੇ, ਭਾਵੇਂ ਕੋਈ ਵੀ ਦਬਾਵੇ, ਰਜ਼ਾ ਫੱਕਰਾਂ ਦੇ ਵਿੱਚ ਲਾਈਫ ਆਪਣੀ ਲੰਘਾਵੇ। ਬੜੀ ਔਖੀ ਭਗਤੋ, ਬੜੀ ਔਖੀ ਭਗਤੋ ਰੂਹ ਸਮਝਾਈ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ। ਲਗਨ ਜੋਗੀਆਂ ਦੇ ਨਾਲ, ਲਗਨ ਸਾਧੂਆਂ ਦੇ ਨਾਲ। ਉਹ ਦੱਸੀਏ ਦਿਲ ਖੋਲ੍ਹ ਕੇ ਆਪਣੀ ਹੱਡ ਬੀਤੀ ਨੂੰ, ਤੋੜ ਸਕਿਆ ਨਾ ਕੋਈ ਬਾਬੇ ਦੀ ਪ੍ਰੀਤੀ ਨੂੰ।
ਓ ਦੱਸੀਏ ਦਿਲ ਖੋਲ੍ਹ ਕੇ ਆਪਣੀ ਹੱਡ ਬੀਤੀ ਨੂੰ, ਤੋੜ ਸਕਿਆ ਨਾ ਕੋਈ ਬਾਬੇ ਦੀ ਪ੍ਰੀਤੀ ਨੂੰ। ਡੰਗ ਟਪਾਊ, ਡੰਗ ਟਪਾਊ ਮੂੰਹ ਨੂੰ ਰੋਟੀ ਲਾਈ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ, ਸਾਨੂੰ ਉਦੋਂ ਤੋਂ ਹੀ ਮਿਲ ਗਈ ਬਾਦਸ਼ਾਹੀ ਐ। ਲਗਨ ਜੋਗੀਆਂ ਦੇ ਨਾਲ, ਲਗਨ ਬਾਬਿਆਂ ਦੇ ਨਾਲ। ਓ ਰਾਹ ਜਾਂਦੇ ਸਾਧੂਆਂ ਨੂੰ ਕਰੀਏ ਮਖੌਲ ਨਹੀਂ, ਸਾਧੂਆਂ ਦੇ ਕਹੇ ਪਿੱਛੇ ਮੁੜਦੇ ਤਾਂ ਬੋਲ ਨਹੀਂ। ਰਾਹ ਜਾਂਦੇ ਸਾਧੂਆਂ ਨੂੰ ਕਰੀਏ ਮਖੌਲ ਨਹੀਂ, ਓ ਸਾਧੂਆਂ ਦੇ ਕਹੇ ਪਿੱਛੇ ਮੁੜਦੇ ਤਾਂ ਬੋਲ ਨਹੀਂ। Darshan ਬੈਰਾਗੀ, Darshan ਬੈਰਾਗੀ ਕਲਮ।
ਆਓ ਤੁਹਾਨੂੰ ਇੱਕ ਭਗਤ ਦੀ ਹੱਡ ਬੀਤੀ ਸੁਣਾਵਾਂ। ਇੱਕ ਬਾਬਾ ਜੀ ਦਾ ਭਗਤ, ਪੱਕਾ ਭਗਤ ਹੈ। ਸੁਬਾਹ ਸ਼ਾਮ ਬਾਬਾ ਜੀ ਦੀ ਧੂਫ ਬੱਤੀ ਕਰਦਾ ਹੈ। ਜਦੋਂ ਬਾਬਾ ਜੀ ਦਾ ਚਾਲਾ ਆਉਂਦਾ ਹੈ, ਗੱਡੀ ਫ੍ਰੀ ਲੈ ਕੇ ਜਾਂਦਾ ਹੈ, ਸੰਗਤਾਂ ਨੂੰ ਬਿਠਾ ਕੇ ਵਿੱਚ ਬਾਬਾ ਜੀ ਦੀ ਗੁਫਾ ਉੱਤੇ ਲੈ ਕੇ ਜਾਂਦਾ ਹੈ। ਬੜੀ ਆਸਥਾ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮੱਥਾ ਟਿਕਾਉਂਦਾ ਹੈ। ਪਰ ਉਹਦੇ ਘਰ ਦੇ ਜੋ ਹਾਲਤ ਹੈ, ਉਹ ਗਰੀਬੀ ਹੈ। ਕੁੱਲੀ ਵਿੱਚ ਰਹਿੰਦਾ ਹੈ। ਕੁਝ ਬੇਸਮਝ ਲੋਕ ਉਸ ਨੂੰ ਤਾਅਨੇ ਮਾਰਦੇ ਹੈ ਕਿ ਤੂੰ ਬਾਬੇ ਦਾ ਪੱਕਾ ਭਗਤ ਹੈ, ਪੱਕਾ ਸੇਵਾਦਾਰ ਹੈ, ਸਾਰੀ ਜ਼ਿੰਦਗੀ ਬਾਬਾ ਜੀ ਦੇ ਚਰਨਾਂ ਵਿੱਚ ਲਾ ਦਿੱਤੀ ਹੈ, ਪਰ ਜੋ ਤੇਰੇ ਘਰ ਦੀ ਹਾਲਤ ਹੈ, ਉਹ ਠੀਕ ਨਹੀਂ ਹੈ। ਖਾਂਦੇ ਨੂੰ ਖਾਣ ਨਹੀਂ ਹੈ, ਮੰਜੇ ਨੂੰ ਵਾਣ ਨਹੀਂ ਹੈ। ਕਿਆ ਫਾਇਦਾ ਤੈਨੂੰ ਇਹਨਾਂ ਫੱਕਰਾਂ ਦੀ ਧੂਫ ਬੱਤੀ ਕਰਨ ਦਾ? ਉਸ ਭਗਤ ਨੇ ਗੁੱਸਾ ਨਹੀਂ ਮਨਾਇਆ, ਕ੍ਰੋਧ ਵਿੱਚ ਨਹੀਂ ਆਇਆ। ਜੈ ਬਾਬੇ ਦੀ ਕਹਿ ਕੇ ਉਹਨੂੰ ਇਨਸਾਨ ਨੂੰ ਸਮਝਾਉਂਦਾ ਹੈ ਜੋ ਤਾਅਨੇ ਮਿਹਣੇ ਮਾਰਦਾ ਹੈ ਕਿ ਓਏ ਭਗਤਾ, ਇਹ ਜੋ ਦੁੱਖ ਹੈ, ਬਿਮਾਰੀ ਹੈ, ਕਿਸੇ ਕਿਸਮ ਦਾ ਕੋਈ ਦੁੱਖ ਹੈ, ਤਾਂ ਉਹ ਮੇਰੇ ਪਿਛਲੇ ਕਰਮ ਦਾ ਫਲ ਹੈ, ਉਹ ਮੈਂ ਹੁਣ ਭੋਗਣਾ ਹੈ ਤੇ ਜੋ ਮੈਂ ਹੁਣ ਬੀਜ ਰਿਹਾ ਹਾਂ, ਉਹਦਾ ਫਲ ਮੈਨੂੰ ਜ਼ਰੂਰ ਮਿਲਣਾ ਹੈ।
ਇਹ ਗੱਲ ਨਹੀਂ ਹੈ ਕਿ ਬਾਬਾ ਮੇਥੋਂ ਦੂਰ ਹੈ, ਕਿ ਮੇਰਾ ਗੁਰੂ ਮਹਾਰਾਜ ਮੇਥੋਂ ਦੂਰ ਹੈ। ਉਹ ਤਾਂ ਮੇਰੇ ਅੰਗ ਸੰਗ ਹਮੇਸ਼ਾ ਹੀ ਰਹਿੰਦਾ ਹੈ। ਮੈਂ ਜਦੋਂ ਵੀ ਯਾਦ ਕਰਾਂ, ਉਹ ਮੇਰਾ ਪੌਣਾਹਾਰੀ ਬਾਬਾ, ਉਹ ਮੇਰਾ ਦੂਧਾਧਾਰੀ ਬਾਬਾ, ਸੁਨਹਿਰੀ ਜਟਾਵਾਂ ਵਾਲਾ ਬਾਬਾ ਮੇਥੋਂ ਦੂਰ ਕਦੇ ਨਹੀਂ ਹੋਇਆ। ਕੀ ਗੱਲ ਹੋਈ ਜੇ ਗਰੀਬੀ ਹੈ? ਕੋਈ ਗੱਲ ਨਹੀਂ, ਰੁੱਖੀ ਮਿੱਸੀ ਖਾ ਕੇ ਅਸੀਂ ਆਪਣੇ ਦਿਨ ਕੱਟ ਰਹੇ ਹਾਂ, ਬਾਬਾ ਜੀ ਦਾ ਗੁਣਗਾਨ ਕਰ ਰਹੇ ਹਾਂ। ਮਹਿਲ ਵਾੜੀਆਂ ਸਭ ਫਿੱਕੀਆਂ ਪੈ ਜਾਂਦੀਆਂ ਜਦੋਂ ਮੈਂ ਸੁਬਾਹ ਸ਼ਾਮ ਬਾਬਾ ਜੀ ਦੇ ਚਰਨਾਂ ਵਿੱਚ ਜੁੜਦਾ ਹਾਂ, ਧੂਪ ਬੱਤੀ ਕਰਦਾ ਹਾਂ। ਜੋ ਇਨਸਾਨ ਗੁਰੂ ਮਹਾਰਾਜ ਜੀ ਦੀ ਬਾਣੀ ਉੱਤੇ ਅਮਲ ਕਰਦਾ ਹੈ, ਉਹ ਇਨਸਾਨ ਤਰ ਜਾਂਦਾ ਹੈ। ਭਗਤੋ, ਦਾਸ ਦੀ ਕਲਮ ਲਿਖਦੀ ਹੈ, ਮਾਵਾਂ ਖੁਸ਼ੀਆਂ ਮਨਾਉਣ ਸੁਬਾਹ ਸ਼ਾਮੀਂ, ਮਾਵਾਂ ਖੁਸ਼ੀਆਂ ਮਨਾਉਣ ਸੁਬਾਹ ਸ਼ਾਮੀਂ, ਜਿਨ੍ਹਾਂ ਦੇ ਪੁੱਤ ਸਾਧ ਹੋ ਗਏ। ਜਿਹੜੇ ਸੁਬਾਹ ਸ਼ਾਮ ਉਹ ਪਰਮਾਤਮਾ ਦਾ ਨਾਮ ਜਪਦੇ ਹੈ, ਗੁਰੂ ਮਹਾਰਾਜ ਜੀ ਦੀ ਬੰਦਗੀ ਵਿੱਚ ਜੁੜਦੇ ਹੈ, ਲੋਕਾਂ ਦੇ ਨਾਲ ਕੋਈ ਬੈਰ ਵਿਰੋਧ ਨਹੀਂ ਕਰਦੇ, ਗੁਰੂ ਮਹਾਰਾਜ ਜੀ ਦੇ ਉਪਦੇਸ਼ ਦਿੰਦੇ ਹੈ, ਉਹ ਧੰਨ ਮਾਵਾਂ ਨੇ, ਉਹ ਮਾਵਾਂ ਧੰਨ ਨੇ ਜਿਨ੍ਹਾਂ ਨੇ ਐਸੇ ਲਾਲ ਜਨਮੇ ਨੇ। ਇਸ ਕਰਕੇ ਬਾਬਾ ਜੀ ਦੇ ਉੱਤੇ ਵਿਸ਼ਵਾਸ ਕਰੋ, ਸ਼ਰਧਾ ਰੱਖੋ, ਆਸਥਾ ਰੱਖੋ। ਮੇਰੇ ਪੌਣਾਹਾਰੀ ਬਾਬਾ ਜੀ ਨੂੰ ਸ਼ਿਵ ਸ਼ੰਕਰ ਮਹਾਰਾਜ ਜੀ ਦਾ ਵਰਦਾਨ ਹੈ ਵੀ ਜੋ ਤੈਨੂੰ ਧਿਆਵੇ ਕਦੇ ਖਾਲੀ ਨਾ ਜਾਵੇ। ਜੈਕਾਰਾ ਪੌਣਾਹਾਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।